ਕਰਦੀਆਂ। ਅਸੀਂ ਪਹਿਲੀ ਵਾਰ ਦੇਖਿਆ ਹੈ ਕਿ RSS ਦਾ ਆਗੂ, RSS ਦਾ ਆਗੂ ਉਹ dibrugarh ਜੇਲ੍ਹ 'ਚ ਮੁਲਾਕਾਤ ਕਰਦਾ ਤੇ ਬਾਹਰ ਆਣ ਕੇ ਕਹਿੰਦਾ ਕਿ ਮਹਾਂਪੁਰਸ਼ ਇਲੈਕਸ਼ਨ ਲੜਨਗੇ। ਗੱਲਾਂ ਵੱਡੀਆਂ ਵੱਡੀਆਂ, ਬਹੁਤ ਤਾਂਹ ਦੀਆਂ। ਹਾਂਜੀ, ਇੱਥੋਂ ਤੱਕ ਕਹਿੰਦੇ ਕਿ ਫਿਰ ਕੀ ਹੋ ਜੂ ਜੇ ਪੰਜ ਚਾਰ ਮਰ ਜਾਣਗੇ, ਕਿਹੜੀ ਮੱਸਿਆ ਲੱਗਣੋਂ ਹਟ ਜੂ। ਤੇ ਮੇਰਾ ਖਿਆਲ ਹੈ ਕਿ ਫੌਜਾਂ ਹਰਨ ਹੋਈਆਂ ਫਿਰਦੀਆਂ ਰਹੀਆਂ। ਮੈਂ ਨਾਂ ਨਹੀਂ ਲੈਣਾ, ਸਮਝ ਹੀ ਜਾਓਗੇ। ਹਾਂਜੀ, ਔਰ ਫਿਰ ਤਰਲੇ ਮਾਰ ਮਾਰ ਕੇ ਪੇਸ਼ ਹੁੰਦੇ ਆ, ਆਤਮ ਸਮਰਪਣ ਕਰਦੇ ਆ। ਆਤਮ ਸਮਰਪਣ ਕਰਨਾ ਮਤਲਬ ਹਾਰ ਮੰਨਣਾ, ਆਪਣੇ ਆਪ ਨੂੰ ਪੇਸ਼ ਕਰ ਦੇਣਾ। ਤੇ ਫਿਰ ਕਹਿੰਦੇ ਅਸੀਂ ਬਹਾਦਰ ਬੜੇ ਹਾਂ। 29 ਸਾਲ ਵਾਲਿਆਂ ਦੀ ਗੱਲ ਨਹੀਂ ਕਰਦੇ, ਕਿਸੇ ਹੋਰ ਦੀ ਗੱਲ ਨਹੀਂ ਕਰਦੇ। ਆ ਇੱਕ ਇੱਕ ਸਾਲ ਵਾਲੀ ਜੇਲ੍ਹ ਜੂਲ ਤੇ ਅਸੀਂ ਥਾਣਿਆਂ 'ਚ ਹੀ ਕੱਟਦੀ, ਕਿਸੇ ਥਾਣੇ 'ਚ 20 ਦਿਨ, ਕਿਸੇ 'ਚ 30 ਦਿਨ, ਨਜਾਇਜ਼ ਹਿਰਾਸਤਾਂ 'ਚ ਹੀ। ਹਾਂਜੀ, NSA NSS ਤੇ ਕਈ ਵਾਰ ਖਾਧੀ ਪੀਤੀ ਹੈ। ਤੇ ਜਿਹੜੀਆਂ ਜੇਲ੍ਹਾਂ ਅਸੀਂ ਕੱਟ ਕੇ ਆਏ, ਸਾਡੇ ਤੇ ਪਹਿਲੀ ਮੁਲਾਕਾਤ ਹੀ ਮੇਰੀ 9.5 ਮਹੀਨਿਆਂ ਬਾਅਦ ਹੋਈ। ਔਰ ਮੇਰਾ ਖਿਆਲ ਕਿ ਚੂਹੇ ਦੀ ਖੁੱਡ 'ਚ ਵੀ ਹਵਾ ਚੱਲ ਜਾਂਦੀ, ਜਿਹੋ ਜਿਹੇ ਹਾਲਾਤਾਂ 'ਚ ਸਾਨੂੰ ਰੱਖਿਆ ਉੱਥੇ ਹਵਾ ਵੀ ਨਹੀਂ ਜਾਂਦੀ। ਨਾ ਪਤਾ ਲੱਗਦਾ, ਦਿਨ ਚੜ੍ਹੇ ਦਾ ਪਤਾ ਲੱਗਦਾ, ਪਰ ਕਿੱਧਰੋਂ ਚੜ੍ਹਦਾ ਕਿੱਧਰ ਡੁੱਬਦਾ ਕੁਛ ਨਹੀਂ ਸੀ ਪਤਾ। ਤੇ ਜਾਂ ਇਹੀ ਸੀਗਾ ਕਿ ਜੋ ਕਹਿਰ ਵਾਪਰ ਸਕਦਾ ਸੀ ਸਰੀਰਾਂ ਤੇ ਉਹੀ ਵਾਪਰਦਾ ਰਿਹਾ ਮਹੀਨਿਆਂ ਬਾਅਦ। ਆਡੀਓ ਰਿਕਾਰਡਿੰਗ ਜਿਹਨੂੰ ਵਾਇਸ ਮੈਸੇਜ ਕਹਿ ਦਿੰਦੇ, ਕਿੰਨਿਆਂ ਨੇ ਸੁਣੇ? ਸੁਣੇ ਕਿਉਂ ਨੌਜਵਾਨੋ? ਨਹੀਂ ਸੁਣੇ। ਭਾਈ ਰਾਜੋਆਣਾ ਦੇ ਸੁਣੇ ਤੇ ਅੱਜ ਵਾਲੇ ਮਹਾਂਪੁਰਸ਼ ਦੇ ਸੁਣੇ? ਸੁਣੇ ਆ ਨਾ? ਆਡੀਓ ਰਿਕਾਰਡਿੰਗ ਆਉਂਦੀਆਂ ਰਹੀਆਂ ਨੇ ਨਾ, ਵਾਇਸ ਮੈਸੇਜ ਆਉਂਦੇ ਰਹੇ ਨੇ ਨਾ। ਕਮਾਲ ਹੋ ਗਈ ਹੈ ਯਾਰ, ਸੰਵਿਧਾਨ ਨਹੀਂ ਮੰਨਦੇ ਜੀ, ਅੱਜ ਸੰਵਿਧਾਨ ਹੀ ਮੰਨੀ ਜਾਂਦੇ ਜੀ। ਚੋਣ ਪ੍ਰਣਾਲੀ 'ਚ ਵਿਸ਼ਵਾਸ ਨਹੀਂ ਰੱਖਦੇ ਜੀ, ਤੇ ਹੁਣ ਕਹਿੰਦੇ ਚੋਣਾਂ ਵੀ ਲੜਨੀਆਂ। ਹਾਂਜੀ, ਸਭ ਤੋਂ ਵੱਡੀ ਗੱਲ ਹੈ, ਮੈਂ ਜਦੋਂ ਜਵਾਬ ਮੰਗਦਾ ਹਾਂ ਕਿ ਯਾਰ ਇਹ ਤਾਂ ਸੁਣਿਆ ਸੀ ਵੀ ਕਿਸੇ ਪੰਥਕ ਸ਼ਖਸੀਅਤ ਨੇ ਜੇ ਪਹਿਲੋਂ ਵੀ ਜੇਲ੍ਹਾਂ 'ਚ ਟਿਕਟਾਂ ਦਿੰਦੇ ਰਹੇ ਆ, ਜਥੇਦਾਰ ਮੋਹਨ ਸਿੰਘ ਤੁੜ ਵਰਗੇ ਲੜਦੇ ਰਹੇ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਲੜਦੇ ਰਹੇ ਆ, ਕੋਈ ਪੰਥਕ ਜਥੇਬੰਦੀ, ਪੰਥਕ ਸ਼ਖਸੀਅਤਾਂ ਐਲਾਨ ਕਰਦੀਆਂ ਸੀ। ਪਹਿਲੀ ਵਾਰ ਦੇਖਿਆ ਹੈ ਕਿ RSS ਦਾ ਆਗੂ, RSS ਦਾ ਆਗੂ ਉਹ dibrugarh ਜੇਲ੍ਹ 'ਚ ਮੁਲਾਕਾਤ ਕਰਦਾ ਤੇ ਬਾਹਰ ਆਣ ਕੇ ਕਹਿੰਦਾ ਕਿ ਮਹਾਂਪੁਰਸ਼ ਇਲੈਕਸ਼ਨ ਲੜਨਗੇ। ਹੁਣ ਜੇ RSS ਦਾ ਆਗੂ ਜਿਹਦੇ ਬਾਰੇ ਐਲਾਨ ਕਰਦਾ ਹੈ ਇਲੈਕਸ਼ਨ ਲੜਨ ਦਾ, ਤੇ ਫਿਰ RSS ਦਾ ਲਿੰਕ ਕੀ? ਮੈਂ ਨਹੀਂ ਕਹਿੰਦਾ ਕਿ ਇਹਦਾ RSS ਨਾਲ ਸੰਬੰਧ ਹੈ, ਪਰ ਦੱਸੋ ਤਾਂ ਸਹੀ RSS ਦਾ ਕਨੈਕਸ਼ਨ ਕੀ ਹੈ?